ਉੱਧਰ ਚੱਲਦੇ ਹਾਂ। ਅੱਜ ਭੈਣ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਹ ਤੀਆਂ ਦਾ ਪ੍ਰੋਗਰਾਮ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀਆਂ ਕੁੜੀਆਂ ਨੂੰ?
ਜੋ ਸਿੰਮੀ ਮੋਦਗਿੱਲ ਨਾਰੀ ਚੇਤਨਾ ਕਲੱਬ ਵੱਲੋਂ ਜੋ ਇੱਥੇ ਫੰਕਸ਼ਨ ਹੋ ਰਿਹਾ ਤੀਆਂ ਦਾ, ਉਹਦੇ 'ਚ ਅਸੀਂ ਸਾਰੇ ਮੈਂਬਰ ਹਾਂ ਤੇ ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਇਸੇ ਤਰ੍ਹਾਂ ਖੁੱਲ੍ਹੇ ਮੈਦਾਨ ਦੇ ਵਿੱਚ ਤੀਆਂ ਮਨਾਉਣੀਆਂ ਚਾਹੀਦੀਆਂ ਨੇ, ਤਾਂ ਕਿ ਸੱਭਿਆਚਾਰ ਦਾ ਪਤਾ ਲੱਗ ਸਕੇ ਕਿ ਆਪਣਾ ਕੀ ਸੱਭਿਆਚਾਰ ਸੀਗਾ। ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ, ਕਿਉਂਕਿ ਇਸ ਕੁੜੀ ਨੂੰ ਬਹੁਤ ਟਾਈਮ ਹੋ ਗਿਆ ਵੀ ਇਹਨਾਂ ਨੇ ਅਣਗਿਣਤ ਵਾਰ ਇੱਥੇ ਮਤਲਬ ਪ੍ਰੋਗਰਾਮ ਕਰਾ ਚੁੱਕੀ ਆ। ਜੋ ਪੁਰਾਣਾ ਸੱਭਿਆਚਾਰ ਆ, ਇੱਥੇ ਆ ਕੇ ਉਹ ਮਹਿਸੂਸ ਹੁੰਦਾ ਵੀ ਇਹ ਪੁਰਾਣਾ ਸੱਭਿਆਚਾਰ ਆਪਣਾ ਜੋ ਹੁੰਦਾ ਸੀਗਾ, ਇਸ ਗੱਲ ਨੂੰ ਅਸੀਂ ਮਹਿਸੂਸ ਕਰਦੇ ਹਾਂ ਇਸ ਨੂੰ ਦੇਖ ਕੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਤੀਆਂ ਦਾ ਤਿਉਹਾਰ ਅੱਜ ਕੁੜੀਆਂ ਗਿੱਧਾ ਪਾ ਰਹੀਆਂ ਨੇ, ਬੋਲੀਆਂ ਪਾ ਰਹੀਆਂ, ਡੀਜੇ ਲੱਗੇ ਹੋਏ ਆ, ਖੁਸ਼ੀਆਂ ਮਨਾ ਰਹੀਆਂ, ਸਾਉਣ ਦੇ ਮਹੀਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਤੀਆਂ ਦੇ ਟਾਈਮ ਤੇ ਸਾਰਿਆਂ ਨੂੰ ਮੁਬਾਰਕਾਂ। ਸਿੰਮੀ ਮੋਦਗਿੱਲ ਇਹ ਹਰ ਸਾਲ ਪ੍ਰੋਗਰਾਮ ਕਰਾਉਂਦੀ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਪ੍ਰੋਗਰਾਮ ਕਰਾਉਂਦੇ ਰਹਿਣ ਤੇ ਸੱਭਿਆਚਾਰਕ ਦੀ ਰੌਣਕ ਤੇ ਵਧੀਆ ਸਿੱਖਿਆ ਮਿਲਦੀ ਹੈ। ਇਹਦੇ ਵਿੱਚ ਇਹ ਆ ਕਿ ਲੇਡੀਜ਼ ਨੂੰ ਘਰੋਂ ਬਾਹਰ ਆਉਣ ਦਾ ਮੌਕਾ ਮਿਲਦਾ, ਇੱਕ ਤਾਂ ਇੱਕ ਅਵੇਅਰਨੈਸ ਹੁੰਦੀ ਆ ਕਿ ਪੁਰਾਣੇ ਸੱਭਿਆਚਾਰ ਬਾਰੇ ਜਾਣਕਾਰੀ ਮਿਲਦੀ ਆ।
ਹਾਂਜੀ ਸਿੰਮੀ ਜੀ, ਤੁਹਾਡੇ ਜਿਹੜਾ ਨਾਰੀ ਚੇਤਨਾ ਮੰਚ ਵੱਲੋਂ ਤੀਆਂ ਦਾ ਤਿਉਹਾਰ ਕਰਾਇਆ ਜਾ ਰਿਹਾ, ਬੀਬੀਆਂ ਭੈਣਾਂ ਗਿੱਧਾ ਪਾ ਰਹੀਆਂ ਨੇ, ਡੀਜੇ ਚੱਲ ਰਿਹਾ ਵਾ, ਸਾਉਣ ਦਾ ਮਹੀਨਾ ਵਾ, ਕੀ ਬੇਨਤੀ ਕਰਦੇ ਹੋ ਭੈਣਾਂ ਨੂੰ?
ਨਾਰੀ ਚੇਤਨਾ ਕਲੱਬ ਦੇ ਵਿੱਚ ਤੀਆਂ ਦਾ ਤਿਉਹਾਰ ਹਰੇਕ ਨਾਰੀ ਚੇਤਨਾ ਕਲੱਬ ਦੇ ਵਿੱਚ ਤੀਆਂ ਦਾ ਤਿਉਹਾਰ ਹਰ ਇੱਕ ਸਾਲ ਅਸੀਂ ਇਸ ਡ੍ਰੀਮ ਪਾਰਕ ਦੇ ਵਿੱਚ ਹਰ ਸਾਲ ਮਨਾਉਂਦੇ ਹਾਂ। ਇਹਦੇ ਵਿੱਚ ਅਸੀਂ ਛੋਟੀਆਂ ਕੁੜੀਆਂ ਨੱਚਦੀਆਂ, ਗਿੱਧੇ ਪਾਉਂਦੀਆਂ, ਬੀਬੀਆਂ ਸਾਰੀਆਂ ਇਕੱਠੀਆਂ ਹੁੰਦੀਆਂ, ਬਹੁਤ ਇੰਜੋਇਮੈਂਟ ਹੁੰਦੀ ਹੈ ਸਾਡੀ।
ਜੋ ਪੁਰਾਤਨ ਯੁੱਗ ਦੇ ਵਿੱਚ ਦੇਖਿਆ ਜਾਂਦਾ ਸੀ, ਚਰਖੇ ਹੁੰਦੇ ਸੀ, ਕੜਾਹੀਆਂ ਹੁੰਦੀਆਂ ਸੀਗੀਆਂ, ਹੋਰ ਕਾਫੀ ਸਮਾਨ ਤੀਆਂ ਤੇ ਲਾਇਆ ਜਾਂਦਾ ਸੀਗਾ, ਅੱਜ ਉਹ ਗੁੰਮ ਹੋ ਚੁੱਕਿਆ। ਕੀ ਕਹਿਣਾ ਚਾਹੁੰਦੇ ਹੋ ਨਵੀਂ ਜਨਰੇਸ਼ਨ ਨੂੰ?
ਅਸੀਂ ਤੀਆਂ ਦੇ ਉੱਤੇ ਚਰਖੇ ਤੇ ਪੱਖੀਆਂ ਵਗੈਰਾ ਲਗਾਉਣੀਆਂ ਸੀਗੀਆਂ, ਤੰਦ ਕੱਸਣੇ ਸੀਗੇ। ਦਰਅਸਲ ਮੀਂਹ ਪੈਂਦਾ ਪਿਆ ਸੀ, ਪਹਿਲਾਂ ਮੀਂਹ ਆਇਆ, ਮੀਂਹ ਹਟ ਗਿਆ, ਫਿਰ ਬਾਅਦ ਚ ਦੁਬਾਰਾ ਫੇਰ ਮੀਂਹ ਆ ਗਿਆ। ਮੀਂਹ ਕਰਕੇ ਸਾਨੂੰ ਬਹੁਤ ਜ਼ਿਆਦਾ ਘੱਟ ਪ੍ਰੋਗਰਾਮ ਕਰਨਾ ਪਿਆ।
ਪਿੰਡਾਂ ਦੇ ਵਿੱਚ ਕੁੜੀਆਂ ਤੀਆਂ ਮਨਾਉਂਦੀਆਂ ਸੀਗੀਆਂ, ਬਰੋਟੇ ਹੁੰਦੇ ਸੀ, ਅੱਜ ਉਹ ਬਰੋਟੇ ਵੀ ਖਤਮ ਹੋ ਗਏ ਆ, ਕਿਉਂਕਿ ਬਰੋਟੇ ਦੇ ਆਰਟੀਫੀਸ਼ੀਅਲ ਸੀ ਬਹੁਤ ਆ, ਸਰਕਾਰ ਦਰਖਤ ਵੀ ਪਟਾਈ ਜਾ ਰਹੀ ਆ, ਲਵਾਈ ਵੀ ਜਾ ਰਹੀ ਆ, ਉਹਦੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਦਰਖਤ ਪੱਟਣੇ ਤਾਂ ਨਹੀਂ ਚਾਹੀਦੇ ਹੈਗੇ, ਕਿਉਂਕਿ ਜਦੋਂ ਆਪਾਂ ਹੱਥਾਂ ਦੇ ਨਾਲ ਲਗਾਉਂਦੇ ਆ, ਬੂਟਿਆਂ ਨੂੰ ਪੱਟਣਾ ਨਹੀਂ ਚਾਹੀਦਾ ਹੈਗਾ, ਕਿ ਭਰੂਣ ਹੱਤਿਆ ਹੋ ਰਹੀ ਹੈ। ਇੱਕ ਭਰੂਣ ਹੱਤਿਆ ਵੀ ਇਸੇ ਨੂੰ ਦੇਖ ਦੇਖ ਕੇ ਹੋ ਰਹੀ ਆ, ਕਿਉਂਕਿ ਜਦੋਂ ਬੂਟੇ ਅਸੀਂ ਪੱਟਦੇ ਪਏ ਆ, ਨਾਲ ਨਾਲ ਬੂਟੇ ਸਾਨੂੰ ਲਗਾਉਣੇ ਵੀ ਚਾਹੀਦੇ ਆ। ਇਹਦੇ ਨਾਲ ਆਕਸੀਜਨ ਖਤਮ ਹੋ ਰਹੀ ਆ। ਜਿੱਦਾਂ ਦਰਖਤ ਵਾਰ-ਵਾਰ ਪੱਟੀ ਜਾਂਦੇ ਪਏ ਆ, ਇਹਦੇ ਨਾਲ ਤਾਂ ਸਾਨੂੰ ਸਾਹ ਲੈਣਾ ਮੁਸ਼ਕਿਲ ਹੋ ਚੁੱਕਿਆ ਵਾ।
ਨਾਰੀ ਚੇਤਨਾ ਮੰਚ ਵੱਲੋਂ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਨਸ਼ੇ ਬਹੁਤ ਕਰਦੇ ਆ, ਕੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਪਾਂ?
ਪੰਜਾਬ ਸਰਕਾਰ ਅੱਗੇ ਮੰਗ ਇਹੀ ਕਰਦੇ ਆ ਕਿ ਨਸ਼ਾ ਦੇ ਵਿਰੁੱਧ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਆ, ਉਹ ਪਿੰਡ ਦਰ ਪਿੰਡ ਚੱਲਦੀ ਪਈ ਆ ਔਰ ਬਹੁਤ ਵਧੀਆ ਮੁਹਿੰਮ ਚੱਲਦੀ ਪਈ ਆ। ਭਗਵੰਤ ਮਾਨ ਜੀ ਨੇ ਜਿਹੜੀ ਇਹ ਮੁਹਿੰਮ ਚਲਾਈ ਆ, ਇੱਕ ਤਰ੍ਹਾਂ ਤੇ ਦੇਖੋ ਕਾਂਗਰਸ ਪਾਰਟੀ ਦੇ ਵਿੱਚ ਰਿਲੇਟਿਵ ਆ ਮੈਂ ਆਪਾਂ ਕਾਂਗਰਸ ਪਾਰਟੀ ਵੀ ਹਾਂ, ਪਰ ਜਿਹੜੀ ਇਹ ਭਗਵੰਤ ਮਾਨ ਜੀ ਨੇ ਇਹ ਮੁਹਿੰਮ ਚਲਾਈ ਆ, ਮੈਨੂੰ ਬਹੁਤ ਵਧੀਆ ਲੱਗਦੀ ਪਈ ਆ, ਕਿਉਂਕਿ ਇਹਦੇ ਨਾਲ ਨਸ਼ਾ ਤਾਂ ਖਤਮ ਹੁੰਦਾ ਪਿਆ ਵਾ।
ਮਿੱਟੀ ਕਿਹੜਾ ਕੋਲ ਦੇ ਦੇ ਸਰ।
ਤੈਨੂੰ ਹੁਕਮ ਤੂੰ ਸੁਣਦੀ ਆ ਫਿਰ ਮੇਰੀ ਦੁਹਾਈ ਆਵੇ, ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਸੁੰਨੇ ਕੱਟਨੇ ਵੰਗਾਂ ਚੜਾ ਦੇ ਮਾਹੀਆ ਵੇ, ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਸੁੰਨੇ ਕੱਟਨੇ ਵੰਗਾਂ ਚੜਾ ਦੇ ਮਾਹੀਆ ਵੇ। ਕਾਤੋਂ ਮੇਰੇ ਤੇ ਖਰਚਣੋਂ ਦੁਖਦਾ, ਸਭ ਸਹੇਲੀਆਂ ਪੂਰੀ ਵਿੱਚ ਨੱਤ ਪਾਉਂਦੀਆਂ ਨੇ, ਨਵਾਂ ਸੂਟ ਦੇ ਕੇ ਕਾਲਜਾ ਧੁਖਦਾ, ਤੇ ਗਲੇ ਦੇ ਵੰਗਾਂ ਫੁੱਟ ਵੀ ਅਰਲੀ ਅੜਿਆ ਵੇ। ਮੈਂ ਇੱਕ ਜੁੱਤੀ ਹੈ ਸੱਤ ਵਿਆਹਾਂ ਵਿੱਚ ਪਾਈ ਆਵੇ, ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਹਾਏ ਸੁੰਨੇ ਕੱਟਨੇ ਵੰਗਾਂ ਚੜਾ ਦੇ ਮਾਹੀਆ ਵੇ, ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ।